ਉਹ ਵੀ ਜੇ ਆਏ ਤਾਂ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਉਸ ਤੋਂ ਬਾਅਦ ਗਿਆਨੀ ਸਰੋਏ, ਗਿਆਨੀ ਸਰੋਏ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ। ਜਿਨ੍ਹਾਂ ਵੱਲੋਂ ਪੂਰੀ ਛੋਲੇ ਦਾ ਲੰਗਰ ਚਲਾਇਆ ਸੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਪਾਲੀ ਝਮਟ, ਕਾਲਾ ਡਰਾਈਵਰ ਬੰਗੜ ਪਰਿਵਾਰ, ਉਹ ਵੀ ਆਪਣਾ ਡਾਕਟਰ ਨਿੰਮੇ ਦਾ ਵੀ ਇਹਨਾਂ ਨੂੰ ਸਨਮਾਨ ਚਿੰਨ੍ਹ ਦੇ ਦਿਓ ਜੀ। ਉਸ ਤੋਂ ਬਾਅਦ ਦਾਸ, ਉਹਨਾਂ ਵੱਲੋਂ ਵੀ ਕੋਈ ਆਇਆ, ਉਹ ਵੀ ਆਪਣਾ ਜਿਹੜਾ ਸਨਮਾਨ ਚਿੰਨ੍ਹ ਲੈ ਲੈਣ, ਉਹ ਵੀ ਆਪਣਾ ਸਨਮਾਨ ਚਿੰਨ੍ਹ ਜਿਹੜਾ ਹੈਗਾ ਲੈ ਲਓ। ਉਸ ਤੋਂ ਬਾਅਦ ਬਿੱਟੂ ਬੈਂਸ ਸਨਮਾਨ ਚਿੰਨ੍ਹ ਲੈ ਲੈਣ। ਉਸ ਤੋਂ ਬਾਅਦ ਵੀ ਜਿਹੜਾ ਹੈਗਾ ਸਨਮਾਨ ਚਿੰਨ੍ਹ ਲੈ ਲੈਣ। ਤੋ ਇਹ ਸ਼ਖਸੀਅਤਾਂ ਜਿਨ੍ਹਾਂ ਨੇ ਇੱਕ ਝੰਮੜ ਪਰਿਵਾਰ, ਸੰਧੀਲਾ ਪਰਿਵਾਰ, ਤੇ ਜਿਨ੍ਹਾਂ ਨੇ ਉਧਰ ਚਾਹ ਚਾਚਾ ਇਹ ਅੱਛਾ ਤੂੰ ਇੱਥੇ ਆ। ਉਸ ਤੋਂ ਬਾਅਦ ਦੇਵੀ ਚੰਦ ਸਾਬਕਾ ਸਰਪੰਚ, ਉਹਨਾਂ ਵਿੱਚੋਂ ਵੀ ਕੋਈ ਆਇਆ ਤੇ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ ਜੀ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਪ ਨੇ ਸੇਵਾ ਕੀਤੀ ਹੈ ਮਹਾਰਾਜ ਜੀ, ਕੰਮ ਕਸੇ ਲਾਏ ਸੱਚੇ ਪਾਤਸ਼ਾਹ ਸੰਗਤਾਂ ਆਪ ਨੇ ਸੁਖ ਲਿਆਣ ਲਈ ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਚਾਲੇ ਪਾਉਣ ਦੇ ਆਗਿਆ ਬਖਸ਼ੋ ਮਹਾਰਾਜ, ਰਸਤੇ ਮਹਾ ਘੜ ਤੋਂ ਬਚਾ ਕੇ ਚਰਨਾਂ ਗਲੇ ਪ੍ਰੀਤੀ ਵਸ਼ ਕਰਨੀ, ਸਵਾ ਸਵਾ ਨਾਮ ਦਾ ਵਸ਼ ਕਰਨੇ ਵਾਲੇ ਜਿਸ ਤਰ੍ਹਾਂ ਚਾਲੇ ਪਾਉਣ ਦੀ ਆਗਿਆ ਬਖਸ਼ੋ, ਸਹੀ ਪਿਆਰੇ ਮੇਲ ਜਿਨ੍ਹਾਂ ਆਪਣਾ ਨਾਮ ਚਿਤਾਵੇ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ। ਰਵਿਦਾਸ ਮਹਾਰਾਜ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੀਆਂ ਸਾਰੀਆਂ ਹੀ ਦੇਸਾਂ ਵਿਦੇਸ਼ਾਂ ਵਿੱਚ ਰਹਿੰਦੀਆਂ ਸੰਗਤਾਂ ਨੂੰ ਪਿੰਡ ਘੁੰਮਣਾ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਲੱਖ ਲੱਖ ਮੁਬਾਰਕਾਂ, ਜੋ ਕਿ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪਿੰਡ ਘੁੰਮਣਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਗਿਆ। ਗੁਰਪੁਰਬ ਵਿੱਚ ਬਹੁਤ ਸੰਗਤਾਂ ਨੇ ਆਪਣਾ ਯੋਗਦਾਨ ਦਿੱਤਾ, ਤਨ ਦਾ ਦਿੱਤਾ, ਧਨ ਦਾ ਦਿੱਤਾ। ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਨਗਰ ਵਾਸੀਆਂ ਦਾ ਵੀ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਸਹਿਯੋਗ ਦਿੱਤਾ। ਨਹੀਂ ਹੋਰ ਸੱਤ ਤਰੀਕ ਤੋਂ ਜੋ ਕਿ ਸਾਡੀਆਂ ਪ੍ਰਭਾਤ ਫੇਰੀਆਂ ਚੱਲੀਆਂ, ਉਹਨਾਂ 'ਚ ਵੀ ਬਹੁਤ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਬਾਰਾਂ ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਪਰਿਕਰਮਾ ਕੀਤੀ ਗਈ, ਨਗਰ ਕੀਰਤਨ ਸਜਾਏ ਗਏ। ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡਾ ਹਰ ਪੱਖੋਂ ਸਾਥ ਦਿੱਤਾ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਸਾਨੂੰ ਵੀ ਇਸ ਸਮਾਜ ਵਿੱਚੋਂ ਪਿੰਡ ਘੁੰਮਣਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਬਾਰਾਂ ਦੋ ਵੀਹ ਸੌ ਪੱਚੀ ਨੂੰ ਨਗਰ ਕੀਰਤਨ ਦੇ ਚਾਲੇ ਗੁਰਦੁਆਰਾ ਸਾਹਿਬ ਤੋਂ ਪਾਏ ਗਏ। ਸਾਰੇ ਪਿੰਡ ਦੀ ਪਰਿਕਰਮਾ ਕਰਦਿਆਂ ਹੋਇਆਂ ਬਹੁਤ ਹੀ ਸਤਿਕਾਰ ਦੇ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਸਾਰੇ ਪਿੰਡ ਦੀ ਪਰਿਕਰਮਾ ਕਰਦਿਆਂ ਸਤਿਗੁਰੂ ਦੀਆਂ ਆਸ਼ੀਰਵਾਦਾਂ ਦੇ ਨਾਲ ਅਸੀਂ ਸਾਰੇ ਸਕਸੈਸ ਹੋਏ ਹਾਂ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਇਸ ਨਗਰ 'ਤੇ ਐਨ ਆਰ ਆਈ ਭਰਾਵਾਂ ਦਾ, ਹੋਰ ਜਿੰਨੀ ਵੀ ਸਤਿਗੁਰੂ ਰਵਿਦਾਸ ਨੌਜਵਾਨ ਸਭਾ ਜਿਹੜੀ ਹੈਗੀ ਉਹਦੇ ਸਹਿਯੋਗ ਦੇ ਨਾਲ, ਇਹਨਾਂ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਭੈਣਾਂ ਦੇ ਸਹਿਯੋਗ ਦੇ ਨਾਲ ਇਹ ਜੋ ਬਹੁਤ ਵਧੀਆ ਕੋਈ ਪੱਚੀ ਸਾਲ ਬਾਅਦ ਅਸੀਂ ਇਸ ਨਗਰ ਦੇ ਵਿੱਚ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਸੀ ਕਮੇਟੀ ਦੇ ਫੈਸਲੇ ਅਨੁਸਾਰ, ਜੋ ਕਿ ਬਹੁਤ ਵਧੀਆ ਸਾਰੇ ਹੀ ਵੀਰਾਂ, ਭੈਣਾਂ, ਭਰਾਵਾਂ, ਸੰਗਤਾਂ ਦੀ ਕਿਰਪਾ ਔਰ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪ੍ਰੋਸੈਸ ਸੀ ਸਾਡਾ ਕਾਮਯਾਬ ਹੋਇਆ। ਇਸ ਲਈ ਜਿੰਨੀਆਂ ਵੀ ਸੰਗਤਾਂ ਬਾਹਰੋਂ ਸਹਿਯੋਗ ਕਰ ਰਹੀਆਂ, ਬਾਹਰੋਂ ਜਿਨ੍ਹਾਂ ਨੇ ਸਭ ਤੋਂ ਵੱਧ ਤੋਂ ਵੱਧ ਸੇਵਾ ਦਿੱਤੀ, ਨਗਰ ਦੀਆਂ ਸੰਗਤਾਂ ਨੇ ਵੀ ਬਹੁਤ ਸਹਿਯੋਗ ਕੀਤਾ, ਸਾਰਿਆਂ ਦਾ ਅਸੀਂ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਹੋਰ ਕੋਈ ਪ੍ਰਬੰਧਕ ਕਮੇਟੀ ਵੱਲੋਂ ਭੁੱਲਾਂ ਚੁੱਕਾਂ ਹੋਈਆਂ ਕਿਸੇ ਦੀ ਕੋਈ ਸ਼ਾਨ ਖਿਲਾਫ ਬੋਲ ਗਿਆ, ਕੋਈ ਹੋਰ ਚੰਗਾ ਨਾ ਲੱਗਿਆ ਹੋਵੇ, ਤਾਂ ਸਾਰਿਆਂ ਵੱਲੋਂ ਅਸੀਂ ਇਸ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਕੋਲੋਂ ਖਿਮਾ ਚਾਹੁੰਦੇ ਹਾਂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਅੱਜ ਸਾਡੇ ਪਿੰਡ ਘੁੰਮਣਾ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੇ ਹੀ ਸ਼ਰਧਾ ਪੂਰਨ ਮਨਾਇਆ ਗਿਆ। ਸਾਡੇ ਸੱਤ ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਹੋਈਆਂ, ਜੋ ਕਿ ਬਹੁਤ ਹੀ ਪਿਆਰ ਸਤਿਕਾਰ ਨਾਲ ਮਨਾਈਆਂ ਗਈਆਂ ਅਤੇ ਬਹੁਤ ਹੀ ਜ਼ਿਆਦਾ ਸੰਗਤਾਂ ਨੇ ਸਹਿਯੋਗ ਕੀਤਾ। ਸਾ ਫਿਰ ਅਖੰਡ ਪਾਠ ਗਿਆਰਾਂ ਤਰੀਕ ਨੂੰ ਅਖੰਡ ਪਾਠ ਸ਼ੁ ਸ਼ੁਰੂ ਕੀਤੇ ਗਏ ਅਤੇ ਬਾਰਾਂ ਤੇਰ੍ਹਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਜੋ ਕਿ ਬਹੁਤ ਪਿਆਰ ਨਾਲ ਸੰਗਤਾਂ ਨੇ ਵੱਧ ਤੋਂ ਵੱਧ ਹਿੱਸਾ ਲਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਮੇਟੀ ਮੈਂਬਰਾਂ ਦਾ, ਜਿਹਨੇ ਬਹੁਤ ਜ਼ਿਆਦਾ ਸਾਡਾ ਸੋ ਸਾਥ ਦਿੱਤਾ। ਐਨ ਆਰ ਆਈ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਨ, ਜਿਹਨੇ ਦੇਸ਼ ਵਿਦੇਸ਼ਾਂ ਤੋਂ ਵੀ ਸਾਡੇ ਗੁ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ 'ਤੇ ਜੋ ਪਿਆਰ ਭੇਜਿਆ ਹੈ। ਸਾਰੀ ਸੰਗਤ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਨਾਲ ਇਹ ਵੀ ਕਹਾਂਗੇ ਕਿ ਸਾਰੇ ਜਣੇ ਬਾਬਾ ਜੀ ਦੇ ਸਾਡਾ ਏਕਾ ਰੱਖਣ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਗੁਰੂ ਮਹਾਰਾਜ ਜੀ ਦੇ ਗੁਰਪੁਰਬ 'ਤੇ। ਔਰ ਸ਼੍ਰੀ ਗੁਰੂ ਰਵਿਦਾਸ ਸਪੋਰਟਸ ਕਲੱਬ ਪਿੰਡ ਘੁੰਮਣਾ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਾਵਰਤ ਸਮਰਪਿਤ ਬੜਾ ਵੱਡਾ ਕੱਪ, ਵੱਡ ਕਬੱਡੀ ਕੱਪ ਹੋ ਰਿਹਾ ਹੈ ਚੌਦਾਂ ਪੰਦਰਾਂ ਫਰਵਰੀ ਸਕੂਲ ਗਰਾਊਂਡ 'ਤੇ। ਸਾਰੀਆਂ ਸੰਗਤ ਨੂੰ ਧੰਨ ਜ਼ਰੂਰ ਸੱਦਾ ਹੈ, ਹੁੰਮ ਹੁਮਾ ਕੇ ਪਹੁੰਚੋ ਅਤੇ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ।
ਆਂਟੀ, ਟੀਵੀ ਤੇ ਆਉਣਾ।